ਮੇਰੇ ਅਤੀ ਸਤਿਕਾਰਯੋਗ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤੁਹਾਡੇ ਚਰਨਾਂ 'ਚ ਇੱਧਰ ਵਾਲੀ ਲਾਈਨ ਤੇ ਬੇਨਤੀ ਆ ਜੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਗਏ ਉਹ ਉਹ ਜਿਹੜਾ ਖਾਲੀ।
ਧੰਨਵਾਦ ਜੀ। ਆ ਦੋ ਤਿੰਨ ਲੀਡਰ ਹੋਰ ਚਾਹੀਦੇ ਆ, ਉਹ ਚਲੇ ਗਏ ਉੱਥੇ ਸਾਈਡ ਤੇ ਆ, ਪਰ ਦੋ ਸੌ ਇਧਰੋਂ ਮੇਰੇ ਦੋਸਤ ਬੈਠੇ ਨੇ। ਆ ਜਾਓ, ਅੱਗੇ ਲੰਘ ਜਾਓ ਉੱਥੇ। ਠੀਕ ਹੈ ਜੀ। ਹਾਂ, ਤੇ ਝੰਡੇ ਵੀ ਤੇ ਬਾਹਾਂ ਵੀ ਬਾਈ ਐਂ ਕਰ ਹੋ ਝੰਡੇ ਉੱਪਰ ਇੱਧਰ ਨੇੜਿਓਂ ਆ, ਅਨਾਉਂਸਮੈਂਟ ਹੋ ਗਈ ਉਹ। ਆਪਣੀ ਇੱਕ ਬੇਨਤੀ ਆ, ਕਈ ਵਾਰੀ ਸਾਡੀ ਜਥੇ ਦੀ ਡੇਟ ਵਿੱਚ ਆ ਜਾਂਦੀ ਆ, ਆਉਣ ਦੀ ਤੇ ਜਾਣ ਦੀ। ਇਸ ਕਰਕੇ ਦੋਵਾਂ ਫੋਰਮਾਂ ਦੀ ਸਾਰਿਆਂ ਨੂੰ ਬੇਨਤੀ ਆ ਕਿ ਜਿੰਨਾ ਚਿਰ ਅਸੀਂ ਜਥੇ ਦਾ ਟਾਈਮ ਭੁਗਤਾ ਨਹੀਂ ਲੈਂਦੇ, ਓਨਾ ਚਿਰ ਬਾਈ ਕੁਝ ਵੀ ਹੋ ਜੇ ਇੱਥੋਂ ਜਾਣਾ ਆਉਣ ਵਾਲੇ ਕੁਝ ਦਿਨ ਦੀ ਬਾਅਦ ਚਾਹੀਦੀ ਆ। ਅੱਜ ਸੀ ਦੇਖੋ, ਇਸ ਵੇਲੇ ਮੋਦੀ ਸਰਕਾਰ ਕਿਵੇਂ ਡਿਫੈਂਸਿਵ ਹੁੰਦੀ ਆ, ਉਹਦੇ ਆਪਣੇ ਤਰੀਕੇ ਹੁੰਦੇ ਆ। ਕੱਲ ਸੰਘ ਪ੍ਰਚਾਰਕ ਇਹ ਬੋਲਦਾ ਕਿ ਸੰਤਾਲੀ ਚ ਤੁਹਾਨੂੰ ਰਾਜਨੀਤਿਕ ਆਜ਼ਾਦੀ ਮਿਲੀ ਸੀ ਤੇ ਕਹਿੰਦਾ ਵੀ ਅਸੀਂ ਸੰਸਕ੍ਰਿਤਿਕ ਆਜ਼ਾਦੀ ਲੈਣੀ ਆ ਤੇ ਦਵਾਈ ਆ। ਹੁਣ ਇਹਦਾ ਸਾਨੂੰ ਹਿਸਾਬ ਨਹੀਂ ਲੱਗਦਾ ਇਹ ਕਿਉਂ ਬੋਲਣਾ ਪੈ ਰਿਹਾ ਮੋਹਨ ਭਾਗਵਤ ਨੂੰ। ਭਾਜਪਾ ਦੇ ਅੰਦਰ ਕੀ ਕੁਝ ਹੋ ਰਿਹਾ? ਇੱਕ ਏਜੰਡਾ ਇਹ ਹੁੰਦਾ ਵੀ ਹਰ ਮਸਜਿਦ ਦੇ ਥੱਲੇ ਐਂ ਲੱਗਦਾ ਜਿਵੇਂ ਸ਼ਿਵਲਿੰਗ ਹੁੰਦਾ, ਇਹ ਵੀ ਆਉਂਦੀ ਪਾਲਿਸੀ। ਮੋਹਨ ਭਾਗਵਤ ਕਹਿੰਦਾ ਵੀ ਨਹੀਂ, ਹਿੰਦੂਆਂ ਦਾ ਲੀਡਰ ਬਣਨ ਵਾਸਤੇ ਹਰੇਕ ਕੋਸ਼ਿਸ਼ ਕਰ ਰਿਹਾ ਕਿ ਹਰ ਇੱਕ ਮਸਜਿਦ ਦੇ ਥੱਲੇ ਤੁਸੀਂ ਸ਼ਿਵਲਿੰਗ ਨਾ ਲੱਭੋ। ਇਹ ਦੋ ਆਪ ਆਪ ਆਪੇ ਵਿਰੋਧੀ ਬਿਆਨ ਨਜ਼ਰ ਆਉਂਦੇ ਆ। ਕੋਈ ਤਾਂ ਕਾਰਨ ਹੋਣਗੇ ਇਹਨਾਂ ਦੇ ਪਿੱਛੇ। ਇਹਦਾ ਮਤਲਬ ਭਾਜਪਾ ਤੇ ਆਰਐਸਐਸ ਦੇ ਵਿੱਚ ਸਭ ਕੁਝ ਚੰਗਾ ਨਹੀਂ ਹੈ। ਮੋਹਨ ਭਾਗਵਤ ਫਿਰ ਸੰਸਕ੍ਰਿਤੀ ਦੇ ਨਾਂ ਤੇ ਹਿੰਦੂਇਜ਼ਮ ਦੇ ਏਜੰਡੇ ਨੂੰ ਅੱਗੇ ਲੈ ਕੇ ਆ ਰਿਹਾ। ਜੇ ਮੋਦੀ ਸਰਕਾਰ ਦੀ ਹਵਾ ਚੱਲ ਰਹੀ ਆ, ਕੋਈ ਉਹਨੂੰ ਖਤਰਾ ਨਹੀਂ, ਦੇਸ਼ ਦੇ ਲੋਕ ਪਰਚਾ ਪਿਆਰ ਕਰ ਰਹੇ ਆ, ਫਿਰ ਆਹ ਏਜੰਡੇ ਦੀ ਲੋੜ ਉਹਨਾਂ ਨੂੰ ਨਹੀਂ ਹੈ। ਜਿਵੇਂ ਬਾਦਲ ਕਿਆਂ ਦੇ ਟੱਬਰ ਨੂੰ ਸਿਰਫ ਇਹ ਹੁੰਦਾ ਵੀ ਪੰਥ ਖਤਰੇ 'ਚ, ਉਹ ਆਪ ਖਤਰੇ 'ਚ ਹੁੰਦੇ ਸੀ, ਪੰਥ ਤਾਂ ਕੀ ਖਤਰੇ 'ਚ ਹੁੰਦਾ ਸੀ? ਉਵੇਂ ਇਹ ਕਹਿ ਛੱਡਦੇ ਵੀ ਹਿੰਦੂ ਖਤਰੇ 'ਚ ਆ। ਠੀਕ ਹੈ ਨਾ? ਇਹਦਾ ਮਤਲਬ ਉਹਨਾਂ ਨੂੰ ਲੱਗ ਰਿਹਾ ਵੀ ਸਾਡਾ ਆਧਾਰ ਹਿੰਦੁਸਤਾਨ ਦੇ ਵਿੱਚੋਂ ਖਤਮ ਹੋ ਰਿਹਾ, ਤਾਂ ਇਹ ਏਜੰਡਾ ਲੈ ਕੇ ਆ ਰਹੇ। ਤਾਂ ਉਹਨਾਂ ਦੇ ਆਧਾਰ ਨੂੰ ਖੋਰਾ ਕੌਣ ਲਾ ਰਹੇ ਆ? ਵਿਰੋਧੀ ਧਿਰ ਇੰਨੇ ਜੋਗਾ ਨਹੀਂ ਹੈ ਕੋਈ ਉਸ ਦੇ ਆਧਾਰ ਨੂੰ ਖੋਰਾ ਲਾ ਲੇ। ਫਿਰ ਆਹ ਵੇਖੇ ਨਾ ਜਿਹੜੇ ਦਰੀਆਂ ਵਿਛਾ ਕੇ ਬੈਠ ਕੇ ਉਹਦੇ ਮਨ ਚ ਆ ਜਾਂਦਾ ਵੀ ਖਰੇ ਉੱਤੇ ਹੀ ਭਲਿਆ ਆਉਂਦਾ ਕਿ ਨਹੀਂ ਆਉਂਦਾ ਕੋਈ? ਤੇ ਉਹਦੇ ਆਧਾਰ ਨੂੰ ਖਤਰਾ ਲਾ ਰਿਹਾ ਨਾ, ਤਾਂ ਹੀ ਬੋਲਣਾ ਪੈ ਰਿਹਾ ਵੀ ਏਜੰਡਾ ਕੱਢੋ ਨਵਾਂ, ਨਹੀਂ ਤਾਂ ਆਹ ਨੱਪ ਕੇ ਲੈ ਗਏ ਵੀ ਸਾਨੂੰ। ਤੋ ਇਸ ਕਰਕੇ ਜਿਹੜੀ ਭਾਜਪਾ ਦੀ ਟ੍ਰੈਡੀਸ਼ਨਲ ਟ੍ਰੈਡੀਸ਼ਨਲ ਇੱਕ ਰਾਜਨੀਤੀ ਆ, ਹਿੰਦੂਆਂ ਮੁਸਲਮਾਨਾਂ ਨੂੰ ਲੜਾ ਕੇ ਆਪਦੀ ਸੱਤਾ ਹਾਸਲ ਕਰਨੀ, ਉਹਦੇ ਤੇ ਫਿਰ ਲੌਟਦੇ ਆ। ਤੋ ਇਹਦਾ ਮਤਲਬ ਹੈ ਵੀ ਤੁਹਾਡੇ ਅੰਦੋਲਨ ਦਾ ਦਬਾਅ ਉਹਨਾਂ ਤੇ ਬਹੁਤ ਜ਼ਿਆਦਾ। ਹਾਲੇ ਵਕਤੀ ਤੌਰ ਤੇ ਉਹਨਾਂ ਨੂੰ ਲੋੜ ਵੀ ਹੈ ਤੁਹਾਡੀ, ਅੱਗੇ ਇਲੈਕਸ਼ਨ, ਭਾਵੇਂ ਇਸ ਅੰਦੋਲਨ ਦਾ ਇਲੈਕਸ਼ਨਾਂ ਦਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਉਹਨਾਂ ਨੂੰ ਬੋਲਣਾ ਪੈ ਰਿਹਾ। ਟੌਪ ਮੋਸਟ ਆਰਐਸਐਸ ਦਾ ਲੀਡਰ ਹੈ, ਉਹ ਛੋਟਾ ਨਹੀਂ ਹੈ, ਬਹੁਤ ਵੱਡੀ ਆਰਐਸਐਸ ਦੁਨੀਆ ਦੀਆਂ ਸਭ ਤੋਂ ਵੱਡੀਆਂ ਸੰਸਥਾਵਾਂ ਚੋਂ ਇੱਕ ਹੈ, ਜਿਹਦੇ ਕਰੋੜਾਂ ਬੰਦੇ ਪ੍ਰਚਾਰਕ ਨੇ। ਇੱਕ ਮੰਨਣ 'ਚ ਸਾਨੂੰ ਕੋਈ ਇਨਕਾਰ ਨਹੀਂ। ਉਹਦਾ ਮੁਖੀਆ ਬੋਲਦਾ, ਤੁਸੀਂ ਚੀਕਾਂ ਕਿੱਥੋਂ ਤੱਕ ਮਰਵਾਈਆਂ, ਤੁਸੀਂ ਦੇਖ ਲਓ ਇਹ ਅਸਰ ਕਿੱਥੋਂ ਤੱਕ ਹੈ। ਫਿਰ ਗੱਲ ਗੁੱਲ ਤਾਂ ਨਹੀਂ ਕਰਨੀ, ਰੋਜ਼ ਹੀ ਬੋਲੀ ਜਾਂਦੇ ਚੈਨਲ ਆਂਦਾ ਨਹੀਂ ਜੀ ਸਾਡੀ ਗੱਲ ਚੱਲਣ ਡਈ ਆ। ਰੱਬ ਜਾਣੇ ਕਿਹਨੂੰ ਚੱਲਦੀ ਹੋਣੀ ਤੇ ਕੌਣ ਇਹਨਾਂ ਨਾਲ ਗੱਲ ਕਰਨ ਡਿਆ ਆ। ਪੰਜਾਬ ਵਾਲੇ ਚਾਂਗਰਾ ਮਾਰੀ ਜਾਂਦੇ, ਅਸੀਂ ਜੀ ਪੰਜ ਫਸਲਾਂ ਤੁਹਾਨੂੰ ਦੇਣ ਦਾ ਕਰਤਾ ਸੀ। ਕਿੰਨੇ ਕੀਤਾ ਬਈ ਪੰਜ ਫਸਲਾਂ ਦੇਣ ਦਾ? ਸਾਨੂੰ ਤਾਂ ਪਤਾ ਨਹੀਂ ਨਾ। ਮੇਰੇ ਕਿਹੜਾ ਲਈ ਕਹਿੰਦਾ ਪੰਧੇਰ ਵੀ ਹੈ ਉਹਨੇ। ਉਹ ਝੂਠ ਕਿਉਂ ਬੋਲਣਾ ਪੈ ਰਿਹਾ? ਲੋਕਾਂ ਨੇ ਪੈਰਾਂ ਥੱਲੇ ਅੱਗ ਮਚਾਈ ਹੈ। ਠੰਡਾ ਠੰਡੀਆਂ ਬੁਛਾਰਾਂ ਪਾਉਂਦੇ ਵੀ ਲੋਕ ਥੋੜੇ ਜਿਹੇ ਠੰਡੇ ਹੋਣਗੇ, ਵੀ ਨਹੀਂ ਗੱਲਬਾਤ ਹੋ ਰਹੀ ਆ ਜੀ, ਗੱਲ ਕਰਨ ਲੱਗੇ ਆ ਜੀ, ਡੱਲੇਵਾਲ ਸਾਹਿਬ ਨਾਲ ਵੀ ਹੋ ਰਹੀ ਆ, ਸਾਡੀ ਕਮੇਟੀ ਗਈ ਆ ਜੀ ਖਨੌਰੀ, ਉਹ ਲੱਗੀ ਹੋਈ ਆ ਜੀ, ਜ਼ੋਰ ਬੜਾ ਲੱਗਣ ਡਿਆ। ਲੱਗਣ ਲੁੱਗਣ ਕੋਈ ਵੀ ਇਹਦਾ ਲੋਕਾਂ ਨੂੰ ਕੁਝ ਵਿਖਾਲਣ ਵਾਸਤੇ ਕਰਨਾ ਤੇ ਇਹ ਅੰਦੋਲਨ ਦਾ ਦਬਾਅ ਆ।
ਕੱਲਾ ਸੱਤਾ ਤੇ ਹੀ ਦਬਾਅ ਨਹੀਂ ਹੈ ਪੂਰਾ। ਹਾਂ, ਸੈਣੀ ਕਿਉਂ ਬੋਲੀ? ਸੈਣੀ ਇੱਕ ਵਾਰੀ ਬੋਲਦਾ, ਕਹਿੰਦਾ ਸਾਡੇ ਵਾਲੇ ਬੰਦੇ ਬੜੇ ਖੁਸ਼ ਆ, ਹਰਿਆਣੇ ਵਾਲੇ। ਠੀਕ ਆ, ਬਹੁਤ ਹੋਣਗੇ, ਅਸੀਂ ਕੋਈ ਜਦੋਂ ਖਨੌਰੀ ਮਹਾਂ ਪੰਚਾਇਤ ਸੀ, ਉੱਥੇ ਇੱਕ ਸੌ ਚੁਤਾਲੀ ਸਾਰੇ ਹਰਿਆਣੇ ਚ ਲਾਤੀ। ਉਹ ਭਲਿਆ ਮਨਸਾ ਕੇ ਸਾਰੇ ਤੇ ਤੇ ਖੁੱਟਿਆ। ਫਿਰ ਆ ਧਾਰਾ ਇੱਕ ਸੌ ਚੁਤਾਲੀ ਦੀ ਲੋੜ ਕੀ ਆ? ਮੇਰੀ ਗੱਲ ਸਮਝ ਆਈ ਕਿ ਨਹੀਂ ਆਈ? ਫਿਰ ਬਾਈ ਲੋਕ ਤਾਂ ਫਿਰ ਨਾਕੇ ਤੋੜ ਕੇ ਆ ਗਏ। ਇਹਦਾ ਮਤਲਬ ਸਾਰੇ ਖੁਸ਼। ਉਹ ਹਲੇ ਦਿੱਤਾ ਦਿੱਤਾ ਕੁਛ ਨਹੀਂ, ਉਦਾਂ ਚਾਂਗਰਾ ਮਾਰੀ, ਅਸੀਂ ਚੰਗੀਆਂ ਫਸਲਾਂ ਤੇ ਦਵਾਂਗੇ ਜੀ ਐਮਐਸਪੀ। ਉਹ ਕਿਹੜੀਆਂ ਚਵੀ, ਸਾਨੂੰ ਗਿਣਾ ਤੇ ਦਓ। ਝੂਠ ਕਿਵੇਂ ਬੋਲ ਰਹੇ? ਤੇ ਸਾਰੀਆਂ ਗੱਲਾਂ ਸਾਡੇ ਸਾਹਮਣੇ ਹੈਗੀਆਂ। ਇਹਦਾ ਮਤਲਬ ਸਰਕਾਰ ਤੇ ਪ੍ਰੈਸ਼ਰ ਬਹੁਤ ਜ਼ਿਆਦਾ, ਸੂਬਿਆਂ ਦੀਆਂ ਸਰਕਾਰਾਂ ਤੇ ਤੇ ਡਬਲ ਇੰਜਨ ਵਾਲੀ ਸਰਕਾਰ। ਤੁਹਾਡਾ ਤੁਸੀਂ ਇੱਥੇ ਬੈਠੇ ਹੋ, ਖਨੌਰੀ ਬੈਠੇ ਹੋ, ਦਰੀਆਂ ਤੇ ਬੈਠੇ ਹੋ, ਆਵਾਜ਼ ਦੇਸ਼ ਜਾ ਰਹੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਏਡੀ ਵੱਡੀ ਲਹਿਰ ਨਹੀਂ ਹੈਗੀ ਜਿਹੋ ਜਿਹੀ ਪੰਜਾਬ 'ਚ ਹੈ। ਸੁਣੋ, ਜਦੋਂ ਉਹਨਾਂ ਨੂੰ ਐਮਐਸਪੀ ਦਾ ਪਤਾ ਲੱਗਾ ਕਿ ਲੜਾਈ ਸੰਘਰਸ਼, ਉਹਨਾਂ ਨੇ ਬਾਈ ਜਦੋਂ ਆਹ ਸੋਇਆਬੀਨ ਦਾ ਸੀਜ਼ਨ ਲੰਘ ਗਿਆ ਦੋ ਤਿੰਨ ਮਹੀਨੇ, ਉਹਨਾਂ ਨੇ ਆਪਣੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਖੇਤਾਂ 'ਚ ਕਰਕੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਅਸੀਂ ਐਤਕੀ ਮੂੰਗੀ ਆਪਣਾ ਸੋਇਆਬੀਨ ਦਾ ਰੇਟ ਛੇ ਹਜ਼ਾਰ ਰੁਪਇਆ ਹੈ। ਤੁਸੀਂ ਦੇਖਿਆ ਨਹੀਂ ਸੋਸ਼ਲ ਮੀਡੀਆ ਤੇ ਕਿਤੇ ਦਿਮਾਗ 'ਚ? ਕਿਉਂਕਿ ਮੱਧ ਪ੍ਰਦੇਸ਼ ਦੀ ਸਰਕਾਰ ਨੇ ਮੰਨ ਲਿਆ ਕਿ ਸੋਇਆਬੀਨ ਤੇ ਇੰਨਾ ਘੱਟੋ ਘੱਟ ਖਰਚਾ, ਉਹਨਾਂ ਕਹੇ ਤੇ ਦਓ। ਰੇਟ ਸੋਇਆਬੀਨ ਦਾ ਉਹਦਾ ਅਠਤਾਲੀ ਸੌ ਨੱਬੇ ਰੁਪਏ। ਅਸੀਂ ਨਹੀਂ ਐਲਾਨ ਕੀਤਾ। ਉਹ ਲੋਕਾਂ ਨੇ ਲੜਾਈ ਲੜੀ, ਹਜ਼ਾਰਾਂ ਟਰੈਕਟਰ ਸੜਕਾਂ ਤੇ ਮੱਧ ਪ੍ਰਦੇਸ਼ ਦੇ ਵਿੱਚ। ਉੱਥੇ ਦਾ ਡਬਲ ਇੰਜਨ ਸਰਕਾਰ ਅੱਗੇ ਸਵਾਲ ਕਰਦੇ ਲੋਕ ਦੇ ਜਵਾਬ ਇਹ ਕਿਉਂ ਨਿਕਲ ਕੇ ਆਏ? ਉਸ ਦਾ ਸੰਗਠਨ ਵੀ ਨਹੀਂ ਹੈਗੇ। ਇਹਦਾ ਮਤਲਬ ਤੁਹਾਡੇ ਵਾਲੀ ਗੱਲ ਕਰ ਕਰ ਗੱਲ ਨਹੀਂ ਹੈ। ਡੀਸੀ ਦਫ਼ਤਰਾਂ ਸਾਹਮਣੇ ਦਸਿਓ ਹਜ਼ਾਰ ਕਿਸਾਨ ਨਿਕਲ ਆਏ। ਇੱਥੇ ਇਕੱਠ ਅਸੀਂ ਕਦੀ ਮੱਧ ਪ੍ਰਦੇਸ਼ 'ਚ ਨਹੀਂ ਦੇਖੀ, ਸੰਗਠਨ ਨਹੀਂ ਵੱਡੇ। ਹੁਣ ਇਹਦਾ ਇਹਦਾ ਮਤਲਬ ਤੁਹਾਡੇ ਵਾਲੀ ਗੱਲ ਦੇਸ਼ ਦੇ ਵਿੱਚ ਚੱਲ ਗਈ। ਮੱਧ ਪ੍ਰਦੇਸ਼ ਦੀ ਸਰਕਾਰ ਲਿਖਦੀ ਆ, ਇਹ ਦੋ ਕੰਟਰਡਿਕਸ਼ਨ ਗੱਲਾਂ ਨੇ, ਕੇਂਦਰ ਨੂੰ ਵੀ ਸਾਡੀ ਅਰਜ਼ ਆ ਵੀ ਚਾਲੀ ਪਰਸੈਂਟ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਐਮਐਸਪੀ ਤੇ ਖਰੀਦ ਲਓ, ਕੁਝ ਸੰਤੁਸ਼ਟ ਹੋ ਜਾਣਗੇ। ਅਠਤਾਲੀ ਸੌ ਨੱਬੇ। ਕੇਂਦਰ ਕਹਿੰਦਾ ਨਹੀਂ, ਅਸੀਂ ਵੀਹ ਪਰਸੈਂਟ ਹੀ ਖਰੀਦ। ਜੇ ਵੀਹ ਪਰਸੈਂਟ ਵੀ ਸੋਇਆਬੀਨ ਮੱਧ ਪ੍ਰਦੇਸ਼ ਚ ਖਰੀਦੀ ਆ ਤਾਂ ਤੁਹਾਡੇ ਦਬਾਅ ਚ ਆ ਕੇ ਬਣੀ ਐਮਐਸਪੀ ਕਿ ਨਾ ਬਣੀ? ਲੜਾਈ ਅਸੀਂ ਲੜ ਰਹੇ ਹਾਂ, ਉਹਨਾਂ ਵੀ ਲੜਾਈ ਲੜੀ।
ਅੜਤਾਲੀ ਸੌ ਨੱਬੇ ਤੋਂ ਬਾਰਾਂ ਸੌ ਰੁਪਏ ਘੱਟ ਰੇਟ ਤੇ ਬਾਕੀ ਸਾਰੀ ਮੂੰਗੀ ਵੇਚੀ, ਬਾਕੀ ਸਾਰੀ ਉਹ ਸੋਇਆਬੀਨ ਲੁੱਟੀ, ਬਾਕੀ ਰੋਸ ਲੋਕਾਂ ਚ ਆਇਆ। ਇਹਦਾ ਮਤਲਬ ਸਾਡੀ ਗੱਲ ਕਿੱਥੇ ਕਿੱਥੋਂ ਦੀ ਕਿੱਥੇ ਤੱਕ ਆ ਰਹੀ ਹੈ, ਲੜਾਈ ਵੱਧ ਰਹੀ ਹੈ। ਇੱਕ ਜਿਹੜੇ ਪੰਜਾਬ ਭਾਜਪਾ ਵਾਲੇ ਕਹਿੰਦੇ ਆ ਨਾ, ਆਹ ਕਹਿੰਦੇ ਸਾਡੇ ਹਰਿਆਣੇ ਵਾਲੇ ਵੀ ਐਮਐਸਪੀ ਖਰੀਦ ਦਾ ਵਿਸ਼ਾ ਉਹ ਹੈ, ਕਹਿੰਦੇ ਆ ਐਮਐਸਪੀ, ਕਹਿੰਦੇ ਖੇਤੀਬਾੜੀ ਵਿਸ਼ਾ ਬਿਲਕੁਲ ਸੂਬਿਆਂ ਦਾ ਕਹਿਣਾ ਪੈਂਦਾ, ਇਹ ਸੂਬੇ ਖਰੀਦ ਕਰਨ। ਤੇ ਅਕਲ ਦੇ ਅੰਨਿਓ, ਫਿਰ ਤੁਹਾਡੇ ਮੱਧ ਪ੍ਰਦੇਸ਼ ਨੇ ਚਿੱਠੀ ਕੇਂਦਰ ਨੂੰ ਕਿਉਂ ਲਿਖੀ ਵੀ ਖਰੀਦੋ ਬਈ ਇੱਥੇ? ਮੇਰੀ ਗੱਲ ਦੀ ਸਮਝ ਆਈ ਕਿ ਨਹੀਂ ਆਈ? ਇਹਦਾ ਮਤਲਬ ਤੁਹਾਡੀਆਂ ਗੱਲਾਂ ਜੀ ਤੇ ਇਹਦਾ ਮਤਲਬ ਜੇ ਮੱਧ ਪ੍ਰਦੇਸ਼ ਦੀ ਸਰਕਾਰ ਖਰੀਦਣ ਜੋਗੀ ਹੁੰਦੀ ਤਾਂ ਫਿਰ ਕੇਂਦਰ ਨੂੰ ਚਿੱਠੀ ਕਿਉਂ ਲਿਖਦੀ ਬਾਈ? ਉੱਥੇ ਤਾਂ ਡਬਲ ਇੰਜਨ ਵਾਲੀ ਸਰਕਾਰ ਆ। ਖਰੀਦ ਦਾ ਵਿਸ਼ਾ ਕੇਂਦਰ ਦਾ, ਖੇਤੀਬਾੜੀ ਦਾ ਵਿਸ਼ਾ ਸੂਬਿਆਂ ਦਾ ਵਾ, ਪਰ ਖਰੀਦ ਦਾ ਵਿਸ਼ਾ ਕਿਹਦਾ ਵਾ? ਕੇਂਦਰ ਦਾ। ਸਾਰੀ ਸਟੋਰੇਜ ਕੌਣ ਕਰਦਾ? ਕੇਂਦਰ। ਇਸ ਕਰਕੇ ਭੱਜਣ ਨਹੀਂ ਵੀ ਦੇਣਾ।